ਖਡੂਰ ਸਾਹਿਬ ਨੂੰ ਲੈ ਕੇ ਚਰਚਾਵਾਂ ਤੇਜ਼ ਨੇ। ਲੋਕ ਸਭਾ ਚੋਣਾਂ ਦੇ ਵਿੱਚ ਖਡੂਰ ਸਾਹਿਬ ਜਿਹੜਾ ਹਲਕਾ ਹੈ, ਉਹ ਖਾਸਾ ਵਿਵਾਦਾਂ ਦਾ ਵਿਸ਼ਾ ਬਣਿਆ ਹੋਇਆ। ਉਹਦਾ ਇੱਕੋ ਇੱਕ ਕਾਰਨ ਇਹ ਹੈ ਕਿ ਇਹ ਇੱਕ ਤਾਂ ਪੰਥਕ ਹਲਕਾ ਹੈ ਔਰ ਦੂਜੀ ਗੱਲ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ 'ਚ ਉਤਰੇ ਹੋਏ ਨੇ। ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਮੈਦਾਨ 'ਚ ਉਤਰਨ ਸਾਰ ਇੱਥੇ ਵਿਵਾਦ ਇਸ ਤਰ੍ਹਾਂ ਐਸਕਲੇਟ ਹੋਏ ਨੇ ਜਿਵੇਂ ਸ਼ਾਇਦ ਜੰਗਲ ਦੇ ਵਿੱਚ ਅੱਗ ਲੱਗਦੀ ਹੋਵੇ। ਖੈਰ, ਇਹ ਮਸਲਾ ਜਿਹੜਾ ਆ ਇਹ ਫਿਲਹਾਲ ਜੁੜਿਆ ਹੋਇਆ ਕੁਲਬੀਰ ਜ਼ੀਰਾ ਦੇ ਨਾਲ। ਲੰਘੇ ਦਿਨਾਂ ਤੱਕ ਵਿਰਸਾ ਸਿੰਘ ਵਲਟੋਹਾ ਦੇ ਬਿਆਨਾਂ ਦਾ ਜ਼ਿਕਰ ਭਰਪੂਰ ਹੁੰਦਾ ਰਿਹਾ। ਉਸ ਵੇਲੇ ਪੰਥਕ ਪਾਰਟੀ ਅਤੇ ਪੰਥਕ ਵਿਚਾਰਧਾਰਾ ਦੇ ਉੱਤੇ ਸਵਾਲ ਵੀ ਖੜੇ ਹੋਏ, ਪਰ ਹੁਣ ਕੁਲਬੀਰ ਸਿੰਘ ਜ਼ੀਰਾ ਜਿਹੜੇ ਕਾਂਗਰਸ ਦੇ ਵੱਲੋਂ ਉਮੀਦਵਾਰ ਨੇ ਔਰ ਖਡੂਰ ਸਾਹਿਬ ਹਲਕੇ ਦੇ ਵਿੱਚ ਖੜੇ ਨੇ, ਆਪ ਇਸ ਗੱਲ ਦਾ ਦਾਅਵਾ ਕਰ ਚੁੱਕੇ ਨੇ ਕਿ ਉਹਨਾਂ ਦਾ ਪਰਿਵਾਰ ਪੰਥਕ ਪਰਿਵਾਰ ਹੈ। ਉਹ ਕਹਿੰਦੇ ਕਿ ਆਪਣੇ ਆਪ ਨੂੰ ਪੰਥਕ ਕਹਿਣ ਦੇ ਨਾਲ ਕੋਈ ਪੰਥਕ ਨਹੀਂ ਹੁੰਦਾ, ਅਸਲ ਦੇ ਵਿੱਚ ਪੰਥਕ ਹੋਣਾ ਪੈਂਦਾ ਹੈ। ਇਸ ਵਾਸਤੇ ਉਹ ਵਾਰ-ਵਾਰ ਟਿੱਪਣੀ ਕਰਦੇ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਚਰਚਾ ਜਿਹੜੀ ਆ ਉਹ ਸੁਭਾਵਿਕ ਤੌਰ ਤੇ ਹੋਣੀ ਲਾਜ਼ਮੀ ਸੀ। ਪ੍ਰਚਾਰ ਕਰ ਰਹੇ ਹੁੰਦੇ ਨੇ ਕੁਲਬੀਰ ਜ਼ੀਰਾ ਔਰ ਉਹਨਾਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਬਤ ਸਵਾਲ ਪੁੱਛ ਲਏ ਜਾਂਦੇ ਨੇ, ਜਿਨ੍ਹਾਂ ਦਾ ਜਵਾਬ ਉਹਨਾਂ ਨੇ ਕੁਝ ਇਸ ਤਰ੍ਹਾਂ ਦਿੱਤਾ ਕਿ ਨਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਿੱਧੀ ਖਿਲਾਫਤ ਕਰਦੇ ਨਜ਼ਰ ਆਏ ਨੇ ਤੇ ਦੂਜੇ ਪਾਸੇ ਆਪਣੀ ਪਾਰਟੀ ਦਾ ਮਾਣ ਵੀ ਰੱਖ ਗਏ। ਆਖਿਰਕਾਰ ਇਹ ਸਾਰੀ ਗੱਲ ਕੀ ਹੋਈ ਹੈ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਦਰਅਸਲ ਪੱਤਰਕਾਰ ਨੇ ਸਾਫ਼ ਤੌਰ ਦੇ ਉੱਤੇ ਪੁੱਛਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ 'ਚ ਨਿੱਤਰੇ ਹੋਏ ਨੇ ਔਰ ਕੀ ਉਹਨਾਂ ਦੇ ਨਾਲ ਆਪਣਾ ਕੰਪੀਟੀਸ਼ਨ ਕੁਲਬੀਰ ਜ਼ੀਰਾ ਸਮਝਦੇ ਨੇ। ਸੁਭਾਵਿਕ ਤੌਰ ਦੇ ਉੱਤੇ ਕਾਂਗਰਸ ਇੱਕ ਵੱਡੀ ਪਾਰਟੀ ਹੈ ਨੈਸ਼ਨਲ ਲੈਵਲ ਦੇ ਉੱਤੇ, ਪਰ ਪੰਜਾਬ ਦੇ ਵਿੱਚ ਹਾਲਾਤ ਉਸ ਦੇ ਜ਼ਿਆਦਾ ਅਸਥਿਰ ਨੇ। ਔਰ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਗੱਲਬਾਤ ਕਰਦਿਆਂ ਹੋਇਆਂ ਕੁਲਬੀਰ ਜ਼ੀਰਾ ਦਾ ਇਹ ਦਾਅਵਾ ਸੀ ਕਿ ਉਹ ਬਾਣੇ ਦੀ ਕਦਰ ਕਰਦੇ ਨੇ, ਸਤਿਕਾਰ ਕਰਦੇ ਨੇ ਔਰ ਬਾਣੇਧਾਰੀ ਸਿੰਘ ਦਾ ਸਤਿਕਾਰ ਕਰਦੇ ਨੇ, ਪਰ ਨਾਲ ਦੀ ਨਾਲ ਉਹਨਾਂ ਨੇ ਇਹ ਜ਼ਰੂਰ ਕਹਿ ਦਿੱਤਾ ਕਿ ਅਸਲ ਦੇ ਵਿੱਚ ਪੰਥਕ ਜਿਹੜਾ ਹੈ ਉਹਨਾਂ ਦਾ ਪਰਿਵਾਰ। ਉਹ ਕਹਿੰਦੇ ਕਿ ਮੇਰੇ ਪੁਰਖੇ SGPC ਦੇ ਵਿੱਚ ਮੈਂਬਰ ਰਹੇ ਨੇ, SGPC ਦੇ ਵਾਸਤੇ ਅਸੀਂ ਕੰਮ ਕੀਤਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਿੱਤ ਵਿੱਚ ਕੰਮ ਕੀਤਾ, ਪੰਥ ਦੇ ਹਿੱਤ ਵਿੱਚ ਕੰਮ ਕੀਤਾ ਔਰ ਮੇਰੇ ਨਾਲ ਕਹਿੰਦੇ ਜਿਹੜੇ ਲੋਕ ਖੜੇ ਨੇ ਉਹ ਵੀ ਪੰਥਕ ਲੋਕ ਨੇ। ਕੋਈ ਮੂੰਹੋਂ ਪੰਥਕ ਕਹਿ ਦੇਵੇ ਤਾਂ ਉਸ ਦੇ ਨਾਲ ਉਹ ਪੰਥਕ ਨਹੀਂ ਬਣ ਜਾਂਦਾ। ਜਿਸ ਦੇ ਨਾਲ ਸਾਫ਼ ਤੌਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਚ ਉਹਨਾਂ ਦੀ ਹਮਾਇਤ ਵੀ ਕਰ ਗਏ ਕਿ ਹਾਂ, ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂ ਕਦਰ ਕਰਦਾ ਹਾਂ, ਮੈਂ ਸਤਿਕਾਰ ਕਰਦਾ, ਪਰ ਦੂਜੇ ਪਾਸੇ ਆਪਣੀ ਪਾਰਟੀ ਦਾ ਮਾਣ ਜ਼ਰੂਰ ਰੱਖ ਗਏ ਕਿ ਅੰਮ੍ਰਿਤਪਾਲ ਸਿੰਘ ਭਾਵੇਂ ਚੋਣ ਮੈਦਾਨ 'ਚ ਉਤਰੇ ਨੇ ਪਰ ਸਿਆਸੀ ਵਿਰੋਧੀ ਨੇ। ਹਾਲਾਂਕਿ ਵਿਰਸਾ ਸਿੰਘ ਵਲਟੋਹਾ ਦੇ ਬਿਆਨ ਤਾਂ ਬਹੁਤ ਜ਼ਿਆਦਾ ਸਟ੍ਰੇਟ ਫਾਰਵਰਡ ਸਨ, ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਹਮਲਾ ਜਿਹੜਾ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੀ ਵਿਚਾਰਧਾਰਾ ਦੇ ਉੱਤੇ ਕੀਤਾ, ਪਰ ਦੂਜੇ ਪਾਸੇ ਕੁਲਬੀਰ ਜ਼ੀਰਾ ਬਹੁਤ ਹੀ ਜ਼ਿਆਦਾ ਡਿਫੈਂਸਿਵ ਖੇਡਦੇ ਇੱਥੇ ਨਜ਼ਰ ਆ ਰਹੇ ਨੇ। ਬੜੀ ਡਿਫੈਂਸਿਵ ਤਰੀਕੇ ਦੇ ਨਾਲ ਉਹਨਾਂ ਨੇ ਬਿਆਨ ਦਿੱਤਾ ਔਰ ਉਸ ਤੋਂ ਬਾਅਦ ਉਸ ਬਿਆਨ ਦੇ ਵਿੱਚੋਂ ਆਪਣੇ ਆਪ ਨਿਕਲਦੇ ਵੀ ਨਜ਼ਰ ਆਏ ਨੇ। ਪਰ ਹਾਲਾਂਕਿ ਜੇ ਕਾਂਗਰਸ ਪਾਰਟੀ ਦੇ ਪੰਥਕ ਹੋਣ ਦੀ ਗੱਲ ਕਰੀਏ, ਆਪਣੇ ਆਪ ਦੇ ਵਿੱਚ ਬੜੇ ਸਵਾਲ ਖੜੇ ਕਰ ਦਿੰਦਾ ਹੈ, ਕਿਉਂਕਿ ਕਾਂਗਰਸ ਪਾਰਟੀ ਦੇ ਉੱਤੇ ਅਜੇ ਤੱਕ ਸਿੰਘ ਇਲਜ਼ਾਮ ਲਾਉਂਦੇ ਨੇ ਕਿ ਕਾਂਗਰਸ ਪਾਰਟੀ ਦੀ ਸਰਕਾਰ ਵਿੱਚ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਗਿਆ ਔਰ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਅਸੈਸੀਨੇਟ ਕੀਤਾ ਗਿਆ। ਇਹ ਸਾਰੇ ਇਲਜ਼ਾਮ ਜਿਹੜੇ ਨੇ ਲਗਾਏ ਜਾਂਦੇ ਰਹੇ ਨੇ। ਕਾਂਗਰਸ ਦੀ ਸਰਕਾਰ ਵੇਲੇ ਹੀ ਸਿੱਖ ਕਤਲੇਆਮ ਹੋਇਆ, ਹੋਮਿਸਾਈਡ ਹੋਇਆ ਔਰ ਇਹਨਾਂ ਮਸਲਿਆਂ ਨੂੰ ਲੈ ਕੇ ਸਾਫ਼ ਤੌਰ ਦੇ ਉੱਤੇ ਨਿਸ਼ਾਨੇ ਜਿਹੜੇ ਨੇ ਉਹ ਸਾਧੇ ਜਾਂਦੇ ਆ। ਜੇ ਗੱਲ ਕਰੀਏ ਇਸ ਪੂਰੇ ਮਾਮਲੇ ਦੀ ਔਰ ਕੁਲਬੀਰ ਜ਼ੀਰਾ ਦੇ ਬਿਆਨ ਦੀ, ਇੱਥੇ ਇਹ ਕਹਿਣਾ ਲਾਜ਼ਮੀ ਹੈ ਕਿ ਸੁਭਾਵਿਕ ਤੌਰ ਦੇ ਉੱਤੇ ਜਿਹੜੀ ਨਵੀਂ ਭਰਤੀ ਹੁੰਦੀ ਹੈ ਪਾਰਟੀਆਂ ਦੇ ਵਿੱਚ, ਜਿਵੇਂ ਨਵੇਂ ਲੋਕ ਜੁੜਦੇ ਨੇ, ਨਵੇਂ ਲੀਡਰ ਜੁੜਦੇ ਨੇ, ਵੱਡੇ ਵੱਡੇ ਚਿਹਰੇ ਸਾਹਮਣੇ ਆਉਂਦੇ ਨੇ, ਨਵੇਂ-ਨਵੇਂ ਚਿਹਰੇ ਸਾਹਮਣੇ ਆਉਂਦੇ ਨੇ, ਉਹ ਸੁਭਾਵਿਕ ਤੌਰ ਦੇ ਉੱਤੇ ਪਾਰਟੀ ਦੀ ਮੂਲ ਵਿਚਾਰਧਾਰਾ ਦੇ ਵਿੱਚ ਥੋੜ੍ਹਾ ਜਿਹਾ ਫਰਕ ਪਾ ਸਕਦੇ ਨੇ। ਪਰ ਇਹਦੇ ਨਾਲ ਇਹ ਸਾਬਤ ਨਹੀਂ ਹੋ ਸਕਦਾ ਕਿ ਪਾਰਟੀ ਦੀ ਜਿਹੜੀ ਵਿਚਾਰਧਾਰਾ ਆ ਉਹ ਮੁੱਢੋਂ ਹੀ ਚੇਂਜ ਹੋ ਜਾਵੇ। ਪਾਰਟੀ ਦੀ ਵਿਚਾਰਧਾਰਾ ਕੀ ਰਹੀ ਹੈ ਔਰ ਸਿੰਘ ਇਸ ਦੀ ਵਿਰੋਧਤਾ ਕਿਉਂ ਕਰਦੇ ਨੇ, ਸਿੱਖ ਧਰਮ ਇਸ ਦੀ ਵਿਰੋਧਤਾ ਕਿਉਂ ਕਰਦਾ, ਮੌਜੂਦਾ ਸਿੱਖ ਧਰਮ ਜਿਹੜਾ ਆ ਉਹ ਜੱਗ ਜ਼ਾਹਿਰ ਹੈ, ਹਰ ਕੋਈ ਜਾਣਦਾ ਹੈ ਕਿ ਕਿਹਨਾਂ ਆਧਾਰਾਂ ਦੇ ਉੱਤੇ ਕਾਂਗਰਸ ਪਾਰਟੀ ਦੀ ਵਿਰੋਧਤਾ ਜਿਹੜੀ ਹੈ ਉਹ ਸਿੰਘ ਕਰਦੇ ਆਏ ਨੇ। ਪਰ ਇਹਨਾਂ ਮਸਲਿਆਂ ਨੂੰ ਲੈ ਕੇ ਇਹ ਜ਼ਾਹਿਰ ਹੈ ਕਿ ਜਿਵੇਂ ਕੁਲਬੀਰ ਜ਼ੀਰਾ ਦਾਅਵਾ ਕਰਦੇ ਨੇ ਕਿ ਉਹਨਾਂ ਦਾ ਪਰਿਵਾਰ ਪੰਥਕ ਪਰਿਵਾਰ ਰਿਹਾ ਆ, ਤਾਂ ਉਹ ਸੁਭਾਵਿਕ ਤੌਰ ਦੇ ਉੱਤੇ ਇਸ ਪਾਰਟੀ ਦੇ ਵਿੱਚ ਆ ਕੇ ਤੇ ਆਪਣੀ ਵਿਚਾਰਧਾਰਾ ਜਿਹੜੀ ਹੈ ਉਹ ਥੋੜ੍ਹੀ ਬਹੁਤ ਹੀ ਸਹੀ ਭਾਵੇਂ ਪਰ ਇੰਪਲੀਮੈਂਟ ਕਰ ਸਕਦੇ ਨੇ। ਉਹ ਮੂਲ ਵਿਚਾਰਧਾਰਾ ਜਿਹੜੀ ਹੈ ਉਹ ਹਲਕੇ ਪੱਧਰ ਦੇ ਉੱਤੇ ਬਦਲ ਸਕਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਪੂਰੀ ਕਾਂਗਰਸ ਦੀ ਵਿਚਾਰਧਾਰਾ ਬਦਲ ਸਕਦੀ ਹੈ ਔਰ ਉਸ ਦੇ ਨਾਲ ਕਾਂਗਰਸ ਦਾ ਜਿਹੜਾ ਇਤਿਹਾਸ ਹੈ ਸਿੰਘਾਂ ਦੇ ਨਾਲ ਰਿਹਾ ਉਹ ਕਿਤੇ ਨਾ ਕਿਤੇ ਬਦਲ ਸਕਦਾ ਹੈ। ਸਿੰਘ ਅਜੇ ਵੀ ਉਸ ਗੱਲ ਤੋਂ ਖਫਾ ਨੇ ਔਰ ਕਾਂਗਰਸ ਪਾਰਟੀ ਦੀ ਜਿਹੜੀ ਮੂਲ ਵਿਚਾਰਧਾਰਾ ਹੈ ਉਸ ਦੇ ਖਿਲਾਫ ਨੇ। ਹਾਲਾਂਕਿ ਇਹ ਵੀ ਕੰਟਰਾਡਿਕਟਰੀ ਗੱਲ ਹੈ ਕਿਉਂਕਿ ਕਾਂਗਰਸ ਪਾਰਟੀ ਨੂੰ ਪੰਜਾਬ ਦੇ ਵਿੱਚ ਹੀ ਕਿੰਨੀ ਵਾਰ ਜਿਤਾਇਆ ਗਿਆ। 84 ਤੋਂ ਬਾਅਦ ਪੰਜਾਬ ਦੇ ਅੰਦਰ ਬਹੁਤ ਫੇਜ਼ਸ ਇਦਾਂ ਦੇ ਆਏ ਨੇ, ਬੜੀ ਵਾਰ ਕਾਂਗਰਸ ਪਾਰਟੀ ਜਿੱਤੀ ਹੈ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਹੈ ਔਰ ਇਸੇ ਮਸਲੇ ਨੂੰ ਲੈ ਕੇ ਕੰਟਰਾਡਿਕਸ਼ਨ ਵੀ ਭਰਪੂਰ ਹੁੰਦੀ ਹੈ। ਪਰ ਜੇ ਗੱਲ ਕਰੀਏ ਕੁਲਬੀਰ ਸਿੰਘ ਜ਼ੀਰਾ ਦੀ, ਤਾਂ ਜ਼ਰੂਰ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦੀ ਵਿਰੋਧਤਾ ਵੀ ਕੀਤੀ ਹੈ, ਪਰ ਦੂਜੇ ਪਾਸੇ ਉਹ ਆਪਣੀ ਪਾਰਟੀ ਦਾ ਮਾਣ ਵੀ ਇੱਥੇ ਰੱਖ ਗਏ ਨੇ, ਪਾਰਟੀ ਦੇ ਹੱਕ ਦੀ ਗੱਲ ਵੀ ਕਰ ਗਏ ਨੇ। ਅੰਮ੍ਰਿਤਪਾਲ ਸਿੰਘ ਦੀ ਵਿਰੋਧਤਾ ਜਿਹੜੀ ਆ ਉਹ ਪੂਰਨ ਤੌਰ ਤੇ ਵੀ ਨਹੀਂ ਕੀਤੀ, ਉਹਨਾਂ ਦਾ ਸਮਰਥਨ ਵੀ ਕਿਤੇ ਨਾ ਕਿਤੇ ਕਰਦੇ ਦਿਖਾਈ ਦਿੱਤੇ ਨੇ ਔਰ ਦੂਜੇ ਪਾਸੇ ਆਪਣੀ ਪਾਰਟੀ ਦਾ ਮਾਣ ਵੀ ਰੱਖ ਗਏ ਨੇ। ਇੱਕ ਤੀਰ ਦੋ ਨਿਸ਼ਾਨੇ ਲਾਉਂਦੇ ਨਜ਼ਰ ਆਏ ਨੇ। ਆਖਿਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਇੱਕ ਵੱਡੀ ਚਰਚਾ ਦਾ ਵਿਸ਼ਾ ਹੈ, ਸਾਬਕਾ ਵਿਧਾਇਕ ਦਾ ਸਾਥ ਸਮਰਥਨ ਲਓਗੇ ਕਿ ਨਹੀਂ?
ਗੱਲ ਇਹ ਆ ਕਿ ਮੈਂ ਕਿਹਾ ਜਿੱਥੇ ਰਾਣਾ ਉੱਥੇ ਜਾਣਾ, ਇੱਦੇ 'ਚ ਤਾਂ ਸਾਰਾ ਕੁਝ ਕਵਰ ਹੋ ਗਿਆ।
ਪੰਥਕ ਜਿਹੜੇ ਨੌਜਵਾਨ ਨੇ ਉਹ ਅੰਮ੍ਰਿਤਪਾਲ ਦੇ ਵਿੱਚ ਕਾਫੀ ਉਤਸ਼ਾਹ ਉਹਨਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕਿੱਡੀ ਕੁ ਵੱਡੀ ਚੁਣੌਤੀ ਮੰਨਦੇ ਹੋ ਤੁਸੀਂ?
ਗੱਲ ਇਹ ਆ ਕਿ ਮੈਂ ਤਾਂ ਗੁਰੂ ਦੇ ਬਾਣੇ ਦਾ ਸਨਮਾਨ ਕਰਦਾ ਔਰ ਜਿਹਨੇ ਗੁਰੂ ਦਾ ਬਾਣਾ ਪਾ ਲਿਆ। ਅੱਜ ਮੈਨੂੰ ਇੰਨੀ ਕੁ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਜਿੱਥੇ ਗੁਰੂ ਦੇ ਬਾਣੇ ਦਾ ਤੁਸੀਂ ਸਤਿਕਾਰ ਕਰਦੇ ਹੋ, ਉੱਥੇ ਆਪ ਜ਼ਰੂਰ ਗੁਰੂ ਵਾਲੇ ਬਣੋ, ਕਿਉਂਕਿ ਫੇਰ ਹੀ ਅਸੀਂ ਜਿਹੜਾ ਪੰਜਾਬ ਨੂੰ ਜਿਹੜਾ ਕਿ ਅਸੀਂ ਸਿੱਖੀ ਨੂੰ, ਪੰਥ ਨੂੰ ਬਾਦਲਾਂ ਤਰ੍ਹਾਂ ਕਹੀ ਜਾਣਾ ਕਿ ਪੰਥ ਦੇ ਮੋਢੀ ਅਸੀਂ ਆ ਜੀ, ਪਰ ਅੱਜ ਤੱਕ ਤੁਸੀਂ ਮੈਨੂੰ ਦੱਸੋ ਕਿ ਬਾਦਲਾਂ ਦੇ ਵਿੱਚ ਕੋਈ ਪੰਥਕ ਗੱਲ ਹੈਗੀ ਹੈ? ਪੰਥਕ ਪਰਿਵਾਰ ਆ ਖੜ੍ਹੇ ਨੇ, ਪੰਥਕ ਪਰਿਵਾਰ ਮੇਰਾ ਸੀ, ਮੇਰੇ ਦਾਦਾ ਜੀ 27 ਸਾਲ ਮੈਂਬਰ SGPC ਰਹੇ, ਮੇਰੇ ਪਿਤਾ ਜੀ ਬਾਰੇ, ਜਥੇਦਾਰ ਇੰਦਰਜੀਤ ਸਿੰਘ ਜ਼ੀਰਾ ਬਾਰੇ ਤੁਸੀਂ ਸਾਰੇ ਜਾਣਦੇ ਹੋ। ਇਸ ਕਰਕੇ ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਹੱਕ ਆ। ਜਿਹੜਾ ਮਰਜ਼ੀ ਵਿਅਕਤੀ ਜਿਹੜਾ ਕਿ ਇਲੈਕਸ਼ਨ ਲੜ ਸਕਦਾ, ਕੋਈ ਜ਼ਰੂਰੀ ਨਹੀਂ ਕਿ ਅਜੇ ਤੱਕ ਕਾਗਜ਼ ਦਾਖਲ ਨਹੀਂ ਹੋਏਗੇ। ਜਦੋਂ ਕਾਗਜ਼ ਦਾਖਲ ਹੋਣਗੇ, ਹੋ ਸਕਦਾ ਕਿ 15 ਤੋਂ 20 ਉਮੀਦਵਾਰ ਜਿਹੜੇ ਆਜ਼ਾਦ ਹੋਣਗੇ ਔਰ ਵੋਟ ਜਿਹੜੀ ਉਹ ਲੋਕਾਂ ਨੇ ਪਾਉਣੀ ਹੈ ਕਿ ਪੰਜਾਬ ਨੂੰ ਕੌਣ ਬਚਾ ਸਕਦਾ, ਦੇਸ਼ ਨੂੰ ਕੌਣ ਬਚਾ ਸਕਦਾ ਔਰ ਸਾਡੀ ਆਵਾਜ਼ ਬਣ ਕੇ ਉੱਥੇ ਕੌਣ ਗੂੰਜ ਸਕਦਾ। ਆਮ ਆਦਮੀ ਪਾਰਟੀ ਨੂੰ ਤਾਂ ਮੈਂ ਮੰਨਦਾ ਹੀ ਨਹੀਂ, ਕਿਉਂਕਿ ਆਮ ਤਾਂ ਰਹਿ ਨਹੀਂ ਗਈ, ਹੁਣ ਤਾਂ ਖਾਸ ਨਹੀਂ। ਜੇ ਕੋਈ ਆਮ ਹੈਗਾ, ਆਮ ਤਾਂ ਆਪਣੇ ਵਰਗੇ ਹੀ ਹੈ ਬਈ। ਜਿਹੜੇ ਆਪਣੇ ਵਰਗੇ ਆਮ ਵਾਂਗੂ ਵੇਖ ਲਓ, ਜਿਹੜੇ ਇਹਨਾਂ ਦੇ ਆਮ ਆ ਉਹ ਤਾਂ ਲੋਕਾਂ ਨੂੰ ਮਾੜਾ ਬੋਲਦੇ ਆ, ਕਦੀ ਸਵਰਨਕਰਨ ਬਾਰੇ ਮਾੜਾ ਬੋਲਦੇ ਆ, ਕਦੀ ਭਾਈ ਲਾਲੋ ਦੇ ਵਾਰਸਾਂ ਨੂੰ ਮਾੜਾ ਬੋਲਦੇ ਆ।
ਪੰਜਾਬ 'ਚ ਗੈਂਗਸਟਰ ਇਸ ਬਾਰੇ ਕਹਿਣਾ ਚਾਹੁੰਦੇ ਹੋ?
ਗੈਂਗਸਟਰ ਤਾਂ ਵੀਰੇ ਮੈਨੂੰ ਵੀ ਧਮਕੀਆਂ ਦਿੱਤੀ ਜਾਂਦੇ ਆ, ਤਾਂ ਹੀ ਤਾਂ ਮੈਂ ਤੁਹਾਨੂੰ ਆਖਿਆ ਕਿ ਜੇ ਪੰਜਾਬ ਨੂੰ ਇੱਕੋ ਹੀ ਪਾਰਟੀ ਹੈ, ਕਾਂਗਰਸ ਪਾਰਟੀ, ਜਿਹੜੀ ਗੁਲਦਸਤੇ ਤਰ੍ਹਾਂ ਸਜਾ ਕੇ ਰੱਖਦੀ ਏ, ਕਿਉਂਕਿ ਇੱਕ ਬੰਨੇ ਤਾਂ ਮੋਦੀ ਸਾਹਿਬ ਆ ਜਿਹੜੇ ਧਰਮਾਂ ਦੇ ਵਿੱਚ ਵੰਡੀਆਂ ਪਾਉਂਦੇ ਨੇ ਤੇ ਦੂਜੇ ਬੰਨੇ ਰਾਹੁਲ ਗਾਂਧੀ ਜੀ ਨੇ ਜਿਹੜੇ ਮੁਹੱਬਤ ਦੀ ਦੁਕਾਨ ਨੂੰ ਲੈ ਕੇ ਜਿਨ੍ਹਾਂ ਨੇ।
ਇੱਕ ਵੱਡੀ ਚਰਚਾ ਦਾ ਵਿਸ਼ਾ ਹੈ, ਸਾਬਕਾ ਵਿਧਾਇਕ ਦਾ ਸਾਥ ਸਮਰਥਨ ਲਓਗੇ ਕਿ ਨਹੀਂ?
ਗੱਲ ਇਹ ਆ ਕਿ ਮੈਂ ਕਿਹਾ ਜਿੱਥੇ ਰਾਣਾ ਉੱਥੇ ਜਾਣਾ, ਇੱਦੇ 'ਚ ਤਾਂ ਸਾਰਾ ਕੁਝ ਕਵਰ ਹੋ ਗਿਆ।
ਪੰਥਕ ਜਿਹੜੇ ਨੌਜਵਾਨ ਨੇ ਉਹ ਅੰਮ੍ਰਿਤਪਾਲ ਦੇ ਵਿੱਚ ਕਾਫੀ ਉਤਸ਼ਾਹ ਉਹਨਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕਿੱਡੀ ਕੁ ਵੱਡੀ ਚੁਣੌਤੀ ਮੰਨਦੇ ਹੋ ਤੁਸੀਂ?
ਗੱਲ ਇਹ ਆ ਕਿ ਮੈਂ ਤਾਂ ਗੁਰੂ ਦੇ ਬਾਣੇ ਦਾ ਸਨਮਾਨ ਕਰਦਾ ਔਰ ਜਿਹਨੇ ਗੁਰੂ ਦਾ ਬਾਣਾ ਪਾ ਲਿਆ, ਅੱਜ ਮੈਨੂੰ ਇੰਨੀ ਕੁ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਜਿੱਥੇ ਗੁਰੂ ਦੇ ਬਾਣੇ ਦਾ ਤੁਸੀਂ ਸਤਿਕਾਰ ਕਰਦੇ ਹੋ, ਉੱਥੇ ਆਪ ਜ਼ਰੂਰ ਗੁਰੂ ਵਾਲੇ ਬਣੋ, ਕਿਉਂਕਿ ਫੇਰ ਹੀ ਅਸੀਂ ਜਿਹੜਾ ਪੰਜਾਬ ਨੂੰ ਜਿਹੜਾ ਕਿ ਅਸੀਂ ਸਿੱਖੀ ਨੂੰ, ਪੰਥ ਨੂੰ ਬਾਦਲਾਂ ਤਰ੍ਹਾਂ ਕਹੀ ਜਾਣਾ ਕਿ ਪੰਥ ਦੇ ਮੋਢੀ ਅਸੀਂ ਆ ਜੀ, ਪਰ ਅੱਜ ਤੱਕ ਤੁਸੀਂ ਮੈਨੂੰ ਦੱਸੋ ਕਿ ਬਾਦਲਾਂ ਦੇ ਵਿੱਚ ਕੋਈ ਪੰਥਕ ਗੱਲ ਹੈਗੀ ਹੈ? ਪੰਥਕ ਪਰਿਵਾਰ ਆ ਖੜੇ ਨੇ, ਪੰਥਕ ਪਰਿਵਾਰ ਮੇਰਾ ਸੀ, ਮੇਰੇ ਦਾਦਾ ਜੀ 27 ਸਾਲ ਮੈਂਬਰ SGPC ਰਹੇ। ਮੇਰੇ ਪਿਤਾ ਜੀ ਬਾਰੇ, ਜਥੇਦਾਰ ਇੰਦਰਜੀਤ ਸਿੰਘ ਜ਼ੀਰਾ ਬਾਰੇ ਤੁਸੀਂ ਸਾਰੇ ਜਾਣਦੇ ਹੋ। ਇਸ ਕਰਕੇ ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਹੱਕ ਆ। ਜਿਹੜਾ ਮਰਜ਼ੀ ਵਿਅਕਤੀ ਜਿਹੜਾ ਕਿ ਇਲੈਕਸ਼ਨ ਲੜ ਸਕਦਾ, ਕੋਈ ਜ਼ਰੂਰੀ ਨਹੀਂ ਕਿ ਅਜੇ ਤੱਕ ਕਾਗਜ਼ ਦਾਖਲ ਨਹੀਂ ਹੋਏਗੇ। ਜਦੋਂ ਕਾਗਜ਼ ਦਾਖਲ ਹੋਣਗੇ, ਹੋ ਸਕਦਾ ਕਿ 15 ਤੋਂ 20 ਉਮੀਦਵਾਰ ਜਿਹੜੇ ਆਜ਼ਾਦ ਹੋਣਗੇ ਔਰ ਵੋਟ ਜਿਹੜੀ ਉਹ ਲੋਕਾਂ ਨੇ ਪਾਉਣੀ ਹੈ ਕਿ ਪੰਜਾਬ ਨੂੰ ਕੌਣ ਬਚਾ ਸਕਦਾ, ਦੇਸ਼ ਨੂੰ ਕੌਣ ਬਚਾ ਸਕਦਾ ਔਰ ਸਾਡੀ ਆਵਾਜ਼ ਬਣ ਕੇ ਉੱਥੇ ਕੌਣ ਗੂੰਜ ਸਕਦਾ। ਆਮ ਆਦਮੀ ਪਾਰਟੀ ਨੂੰ ਤਾਂ ਮੈਂ ਮੰਨਦਾ ਹੀ ਨਹੀਂ, ਕਿਉਂਕਿ ਆਮ ਤਾਂ ਰਹਿ ਨਹੀਂ ਗਈ, ਹੁਣ ਤਾਂ ਖਾਸ ਨਹੀਂ। ਜੇ ਕੋਈ ਆਮ ਹੈਗਾ, ਆਮ ਤਾਂ ਆਪਣੇ ਵਰਗੇ ਹੀ ਹੈ ਬਈ। ਜਿਹੜੇ ਆਪਣੇ ਵਰਗੇ ਆਮ ਵਾਂਗੂ ਵੇਖ ਲਓ, ਜਿਹੜੇ ਇਹਨਾਂ ਦੇ ਆਮ ਆ ਉਹ ਤਾਂ ਲੋਕਾਂ ਨੂੰ ਮਾੜਾ ਬੋਲਦੇ ਆ, ਕਦੀ ਸਵਰਨਕਰਨ ਬਾਰੇ ਮਾੜਾ ਬੋਲਦੇ ਆ, ਕਦੀ ਭਾਈ ਲਾਲੋ ਦੇ ਵਾਰਸਾਂ ਨੂੰ ਮਾੜਾ ਬੋਲਦੇ ਆ।
ਪੰਜਾਬ 'ਚ ਗੈਂਗਸਟਰ ਇਸ ਬਾਰੇ ਕਹਿਣਾ ਚਾਹੁੰਦੇ ਹੋ?
ਗੈਂਗਸਟਰ ਤਾਂ ਵੀਰੇ ਮੈਨੂੰ ਵੀ ਧਮਕੀਆਂ ਦਿੱਤੀ ਜਾਂਦੇ ਆ, ਤਾਂ ਹੀ ਤਾਂ ਮੈਂ ਤੁਹਾਨੂੰ ਆਖਿਆ ਕਿ ਜੇ ਪੰਜਾਬ ਨੂੰ ਇੱਕੋ ਹੀ ਪਾਰਟੀ ਹੈ, ਕਾਂਗਰਸ ਪਾਰਟੀ, ਜਿਹੜੀ ਗੁਲਦਸਤੇ ਤਰ੍ਹਾਂ ਸਜਾ ਕੇ ਰੱਖਦੀ ਏ, ਕਿਉਂਕਿ ਇੱਕ ਬੰਨੇ ਤਾਂ ਮੋਦੀ ਸਾਹਿਬ ਆ ਜਿਹੜੇ ਧਰਮਾਂ ਦੇ ਵਿੱਚ ਵੰਡੀਆਂ ਪਾਉਂਦੇ ਨੇ ਤੇ ਦੂਜੇ ਬੰਨੇ ਰਾਹੁਲ ਗਾਂਧੀ ਜੀ ਨੇ ਜਿਹੜੇ ਮੁਹੱਬਤ ਦੀ ਦੁਕਾਨ ਨੂੰ ਲੈ ਕੇ ਜਿਨ੍ਹਾਂ ਨੇ ਯਾਤਰਾ ਕੀਤੀ।
Subscribe to One India channel and never miss an update.